ਜਿਹੜਾ ਸਾ ਇੱਕ ਦੇਖ ਜੀ ਮੈਂ ਤੁਸੀਂ ਕੰਟੀਨਿਊ ਰੱਖੋ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕਰ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਰ ਇਹ ਨਹੀਂ ਐ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਛੁੱਟੀਆਂ ਪੈਣ ਹੁਣ ਇਹ ਸਿਸਟਮ ਨੂੰ ਵੋਟਸ ਔਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਆ ਤੇ 130 ਬੰਦੇ ਹੈ ਇੱਕ ਬੂਥ ਚ ਜਿਹੜੇ ਬਾਹਰ ਗਏ ਹੋਏ ਹਨ ਰਾਏ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਯਾ ਇਲੈਕਸ਼ਨਸ ਵੇਲੇ ਤੇ ਸੀਗੇ ਹੀ ਨਹੀਂ ਉਹਨਾਂ ਦੀਆਂ ਵੋਟਾਂ ਪੈ ਗਈਆਂ ਸੋ ਇਹ ਜੇ ਝੁੱਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੁੱਠੀ ਵੋਟ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ ਕਿੰਨੀਆਂ ਝੁੱਠੀ ਵੋਟਾਂ ਪਈਆਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੁੱਠੀਆਂ ਵੋਟਾਂ ਗਿਨਾਤੀਆਂ ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ ਉਹਦੂ ਸਾਨੂੰ ਪਤਾ ਹੈ ਅਸੀਂ ਦੋਰ ਤੋਂ ਦੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਏ ਆ ਇੱਕ ਬੂਥ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਟਰ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮੇਰੇ ਬੰਦੇ ਦੀ ਵੋਟ ਕੱਟੇ ਕਿਉਂ ਹੋ ਰਹੀ ਜਾਂਦੀ ਇਹ ਇਹੀ ਤਾਂ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਮਰ ਜਾਏਗਾ ਜੋ ਸੁਣਨੋਂ ਤਿਆਰ ਹੀ ਨਹੀਂ ਐਸਡੀਐਮ ਜੇ ਤੁਹਾਨੂੰ ਸੀਐਮ ਦਾ ਨਖੋਵੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅੰਮ੍ਰਿਤਸਰ ਹੀ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿੰਦੇ ਨੂੰ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਉਹ ਚੀਜ਼ਾਂ ਬੇਮਾਇਨੇ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੇ ਵਿੱਚ ਸੋਧ ਹੁੰਦੀ ਹੈ ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਉਹ ਉਹ ਕੀ ਚੀਜ਼ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਆ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਕਿ ਉਹਦੇ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜਿਹੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲੋ ਤੁੜੇ ਹੁਣ ਪਾਰਟੀ ਵੱਲੋਂ ਸਾਰੇ ਡਿਊਟੀ ਲੱਗੀ ਹੈ ਸਾਰੇ ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇਾਂ ਦੇ ਜਿਹੜੇ ਮਰ ਗਏ ਜਿਵੇਂ ਕਿ ਅੱਜ ਹੈ ਫੈਮਿਲੀ ਇਸ ਨਾਲ ਖਣੀ ਹੈ ਤਾਂ ਜਿਹੜੇ ਐਨ ਆਰ ਆਈਸ ਬਾਹਰ ਹੈ ਉਹਨਾਂ ਦੇ ਐਫੀਡੇਵਿਟ ਇਸ ਨਾਲ ਲੱਗੇ ਹੋਏ ਹੈ ਰੈਜ਼ਾਈਡਿੰਗ ਆਫੀਸਰ ਦਾ ਐਫੀਡੇਵਿਟ ਲੱਗਾ ਹੋਇਆ ਮੇਰੇ ਤੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਕਿਰੇ ਅੰਜਤਾ ਫਿਰ ਇਹ ਸਾਨੂੰ ਕਦੇ ਬੰਨ ਨਹੀਂ ਦੇਣਗੇ। ਮੈਮ ਲੋਕਤੰਤਰ ਕਿੱਥੇ ਰਹਿ ਗਿਆ ਮੈਂ? ਹੈ ਨਹੀਂ ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੱਗਿਆ ਰਾਹੁਲ ਗਾਂਧੀ। ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ। ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ। ਸਾਡੇ ਗੱਲੇ ਚੋਂ ਕੱਢ ਲਓ। ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡਵਟ ਮੰਗੇ ਸੀ। ਫਿਰ ਵੀ ਐਫੀਡਵਟ ਤੋਂ ਬਾਅਦ ਦੇਖਦੇ ਹਾਂ। ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮਹੀਨ ਚ ਲਈ ਹੈ ਕੱਲ੍ਹ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਈ ਹੈ ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਪੌਂ ਜਾਂ ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ ਹੈ ਸਿਸਟਮ ਕਿਵੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ईवीएम ਮਸ਼ੀਨ ਗਲਤ ਹੈ ਇਹਨੂੰ ਛੱਡੋ ਦੇਖੋ ਹੁਣ ਮੈਂ ਮਤਲਬ ਅਭੀ ਇਹ ਸਰਕਾਰ ਆਮ ਆਪ ਦੇ ਦੀ ਤੇ ਜਿੱਤਿਆ ਕੌਂਸਲਰ ਖਾਲੀ ਗੱਲ ਦੱਸਦੀ ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਪੁੰਜੇ ਸੀ ਹੁਣ ਉਹਨੂੰ ਕਿਵੇਂ ਜਿਤਾ ਲੈਂਦੇ ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ ਦੇਖੋ ਬੂਤ ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰੀਆਂ ਦੀ ਉਹ ਤਾਂ ਪਾਤੀਆਂ ਹੈ ਨਾ ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ ਹੋਰ ਕਿੰਨੀਆਂ ਹੋਰ ਲੈ ਕੇ ਆਂਦੇ ਉਹਦੇ ਨਾਲ ਵੀ ਨਹੀਂ ਅਸੀਂ ਜਿੱਤ ਰਿਹਾ ਪਰ ਉਹਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿਛੇ ਐ ਵੀ ਇਹਨੂੰ ਸਪੋਰਟ ਕਰ ਦੋ ਵੀ ਕਾਂਗਰਸ ਵਾਲਾ ਬਣੇ ਮਤਲਬ ਵੋਟ ਦੀ ਸੋਚੀ ਕਿਵੇਂ ਬੰਦਨੀ ਚਾਹੀਦੀ ਵੋਟ ਸਿਮਟ ਹੋਣੀ ਚਾਹੀਦੀ ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਨਹੀਂ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਹੈ ਵੈਲਟ ਪੇਪਰ ਸਿਸਟਮ ਹੈ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ ਬੰਦਾ ਉੱਥੇ ਜਾਂਦਾ ਹੈ ਉੱਥੇ ਜਾ ਕੇ ਵੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਹੈ ਦੀ ਮੰਗ ਨਾਲ ਆਪਣਾ ਚੱਲੀ ਆ ਰਹੀ ਹੈ ਬੈਲੈਂਸ ਦੀ ਪਰ ਬੈਲੈਂਸ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਦੇਖੋ ਸਾਡੇ ਇਲੈਕਸ਼ਨ નો ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਕਿ ਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲਿਟੀਕਲ ਪਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲਿਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿਤਪਾਨਗੇ ਜੇ ਇਹੀ ਸਿਸਟਮ ਰਿਹਾ ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ ਕਿਉਂ ਐਨਜੀਓ ਸੇ ਜਿਤਾਣਾ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਹ ਪਾਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਪਾਈ 15 ਲੱਖ ਦੇ ਦੋ 15000 ਵੋਟ ਲੈ ਲਓ ਮੈਂ ਕਿਉਂ ਦਵਾ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੋਨੇ 15 ਲੱਖ ਕਿਹਦੇ ਕਮਰਾ ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਹੀ ਉਹਨੂੰ ਖੋਲ ਕੇ ਵਾਈਨ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੀ ਪਹਿਲੀ 15000 ਵੋਟ ਤੁਹਾਡੀ ਆਉਗਾਂਗੇ ਬਾਅਦ ਚ ਗਿਣਤੀ ਹੋਈ ਜਾਵੇ ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜਿੰਦਗੀ ਚ ਅਪਣਾਣੀ ਹੈ ਤੁਸੀਂ ਕਹਿ ਰਹੇ ਹੋ ਜਿਹੜੇ ਕਿਤੇ ਸੀ ਉਹਨੇ ਪਾਲਿਸੀ ਬਣਾਈ ਕੋਈ ਕਿਸੇ ਤੁਹਾਡੇ ਆਪਣੇ ਤੁਹਾਡੇ ਵੱਲੋਂ ਕਾਰਵਾਈ ਕਰਾਉਣੇ ਗਈ ਸੀ ਉਸ ਬੰਦੇ ਦੇ ਉੱਪਰ ਕਾਹਦਾ ਚੱਲ ਰਿਹਾ ਕਿਸੇ ਹੋਰ ਮੈਡੀਕਲ ਬੰਦੇ ਕੋਲ ਜਾ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮਨਾ ਕਰਤਾ ਉਹਦਾ ਕਿਸੇ ਮੁੱਦਾ ਹੈ ਜਿਹੜਾ ਸਾਰਿਆਂ ਲਈ ਜਿਹੜਾ ਇੱਕ ਜੀ ਜੀ ਮੈਂ ਤੁਸੀਂ ਕੰਟੀਨਿਊ ਰੱਖੋ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕਰ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਰ ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਛੁੱਟੀਆਂ ਪੈਣ ਹੁਣ ਇਹ ਸਿਸਟਮ ਨੂੰ ਵੋਟਸੋਰ ਗੱਦੀ ਛੋੜਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਐ ਤੇ 173 ਬੰਦੇ ਆ ਇੱਕ ਬੂਥ ਚੋਂ ਦੇ ਮਾਰ ਗਏ ਹੋਏ ਨਰੈਸ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਯਾ ਇਲੈਕਸ਼ਨਸ ਵੇਲੇ ਸੇ ਸੀਗੇ ਹੀ ਨਹੀਂ ਉਹਨਾਂ ਦੀਆਂ ਵੋਟਾਂ ਪੈ ਗਈ ਸੋ ਇਹ ਜੀ ਝੁੱਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੁੱਠੀ-ਵੁੱਠੀ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ ਕਿੰਨੀਆਂ ਝੁੱਠੀ ਵੋਟਾਂ ਪਈਆਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੁੱਠੀਆਂ ਵੋਟਾਂ ਗਿਣਤੀਆਂ ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੇ ਉਹਦੂ ਸਾਨੂੰ ਪਤਾ ਹੈ ਅਸੀਂ ਦੋਰ ਤੋਂ ਦੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਇਆ ਇੱਕ ਬੂਚ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਟ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮਰੇ ਬੰਦੇ ਦੀ ਵੋਟ ਕੱਟੇ ਕਿਉਂ ਹੋਣੀ ਚਾਹੀਦੀ ਇਹ ਇਹੀ ਤਾਂ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਮਰ ਜਾਏਗਾ ਜੋ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ ਜੇ ਤੁਹਾਨੂੰ ਸੀਐਮ ਦਾ ਨਾ ਖੋਫੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅਮਰitsar ਹੀ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਫਿਰ ਉਹ ਚੀਜ਼ਾਂ ਬੇ ਮਾਇਨੇ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੋਧ ਹੁੰਦੀ ਹੈ ਨਵੇਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਉਹ ਉਹ ਕੀ ਚੀਜ਼ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ ਵਿੱਚ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲੋ ਇਹ ਤੁਹਾਡੇ ਹੁਣ ਪਾਰਟੀਵਲਾਂ ਨੂੰ ਡਿਊਟੀ ਲੱਗੀ ਹੈ ਸਾਰੇ ਇਹ ਪਾਰਟੀਵਲ ਨੂੰ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇਾਂ ਦੇ ਜਿਹੜੇ ਮਰ ਗਏ ਜਿਹੜੇ ਕਟਾਈਆਂ ਫੈਮਿਲੀਜ਼ ਨਾਲ ਖੜੀ ਹੈ ਤਾਂ ਜਿਹੜੇ ਐਨਆਰਆਈਸ ਬਾਹਰ ਆ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਆ ਪ੍ਰੈਜ਼ਾਈਡਿੰਗ ਆਫੀਸਰ ਦਾ ਐਫੀਡੇਵਿਟ ਲੱਗਾਇਆ ਮਿਲਦੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਹੈ ਵੀ ਇਹਨੂੰ ਡਿਕਲੇਅਰ ਨਾ ਕਰੋ ਫਿਰ ਇਹ ਐਂਜਿਤਾ ਇਹ ਸਾਨੂੰ ਕਦੇ ਬੰਨ ਨਹੀਂ ਦੇਣਗੇ ਨਾ ਲੋਕਤੰਤਰ ਕਿੱਥੇ ਰ ਆ ਗਿਆ ਹੈ ਹੈ ਨਹੀਂ ਖਤਮ ਹੋ ਗਿਆ ਇਹੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ ਅਸੀਂ ਆਪਣੇ ਸਾਈਨ ਕਰਕੇ ਅਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ ਸਾਡੇ ਗੱਲੇ ਚੋ